ਲਓ ਜੀ, ਸਾਡੇ ਵੀ ਮੀਂਹ ਆ ਗਿਆ, ਬਹੁਤ ਜ਼ਿਆਦਾ ਪੈ ਰਿਹਾ ਜੋਰਾਂ ਸ਼ੋਰਾਂ ਤੇ, ਤੇ ਤਿੰਨ ਨੰਬਰ ਚੱਲਦਾ ਤੂਫਾਨ, ਤੇ ਮੌਸਮ ਕਾਫੀ ਠੰਡਾ ਹੋ ਗਿਆ, ਫਰਕ ਪੈ ਗਿਆ ਮੌਸਮ ਦਾ। ਤੇ ਇੱਕ ਇਹ ਸਾਡੇ ਇੱਥੇ ਚੀਨਿਆਂ ਦੇ ਨਾ ਦਿਨ ਜੇ ਚੱਲਦੇ ਆ, ਤੇ ਇਹ ਬੜੇ ਕਾਗਜ਼ਾਂ ਨੂੰ ਅੱਗ ਉੱਗ ਲਾ ਕੇ ਸਾੜਦੇ ਆ, ਉਹਦੇ ਕਰਕੇ ਵੀ ਕਾਫੀ ਪੋਲੂਸ਼ਨ ਹੋਇਆ ਪਿਆ ਸੀਗਾ। ਤੇ ਹੁਣ ਅੱਜ ਮੀਂਹ ਪੈਣ ਕਰਕੇ ਥੋੜਾ ਠੰਡਾ ਹੋ ਗਿਆ, ਤੁਹਾਨੂੰ ਵੀ ਦਿਖਾਉਂਦੇ ਆ। ਹਾਂ ਦੇਖੋ ਕਿੰਨਾ ਜ਼ਿਆਦਾ ਮੀਂਹ। ਬਸ ਅੱਜ ਤਾਂ ਆਈ ਆ ਸਾਰਾ ਦਿਨ ਕੱਪੜੇ ਕਦੇ ਪਾ ਲਾ ਤੇ ਕਦੇ ਲਾਹ ਲਾ ਬਾਹਰ। ਅੱਜ ਸਾਰਾ ਦਿਨ ਆਈਂ ਪੈਣਾ ਮੀਂਹ, ਕੱਲ ਨੂੰ ਵੀ ਬਹੁਤ ਜ਼ਿਆਦਾ ਤੂਫਾਨ ਆ। ਉਧਰ ਸਵਿਮਿੰਗ ਪੂਲ 'ਚ ਨਹਾਉਣ ਵੀ ਲੱਗੇ ਪਏ ਆ। ਸੋਨਾ ਵਿਰਾਜ ਸਿੰਘ, ਉਹ ਬੰਦ ਹੋ ਗਿਆ ਟੀਵੀ ਦਾ ਫਿਰ। ਵਿਰਾਜ ਨੇ ਦੇਖੋ ਆਪਦਾ ਖਲਾਰਾ ਪਾਇਆ ਕਿੰਨਾ, ਤੇ ਕੱਪੜੇ ਲਾਹ ਕੇ ਰੱਖੇ ਪਏ ਆ। ਤੇ ਇੱਧਰ ਆਪਾਂ ਲੱਗੇ ਹੋਏ ਆ ਹੁਣ ਸਫਾਈਆਂ ਕਰਨ। ਸਵੇਰੇ ਸਵੇਰੇ ਦਾ ਟਾਈਮ, ਕੱਪੜਿਆਂ ਦਾ ਬਹੁਤ ਔਖਾ ਹੁੰਦਾ ਜਦੋਂ ਮੀਂਹ ਆ ਜਾਂਦਾ। ਇੱਧਰ ਆਪਾਂ ਮੈਟ ਧੋ ਰਹੇ ਆ ਦੂਜੇ ਜਿਹੜੇ ਆਪਾਂ ਥੱਲੇ ਡਰੋਆਂ ਦੇ ਵਿੱਚ ਵਿਛਾਏ ਹੁੰਦੇ ਆ, ਇਹ ਥੋੜੇ ਟਾਈਮ ਬਾਅਦ ਕੱਢ ਕੇ ਧੋ ਦਈਦੇ ਆ, ਕਿਉਂਕਿ ਕੋਈ ਠੰਡਾ ਚੀਜ਼ ਮਿੱਠੀ ਜਾਂ ਕੁਛ ਵੀ ਹਨਾ। ਤੇ ਇਹਨਾਂ ਨੂੰ ਗਰਮ ਗਰਮ ਪਾਣੀ ਦੇ ਵਿੱਚ ਭਿਉਂਤਾ, ਤੇ ਵਿੱਚ ਹੀ ਰੱਬ ਧੁੱਪ ਦਿਖਾਉਣ ਲੱਗ ਜਾਂਦਾ, ਤੇ ਵਿੱਚ ਹੀ ਲੈ ਵਿੱਚ ਹੁਣ ਧੁੱਪ ਵੀ ਨਿਕਲ ਆਈ ਤੇ ਵਿੱਚ ਹੀ ਮੀਂਹ ਪਈ ਜਾਂਦਾ। ਤੇ ਇਹੀ ਕਹਿੰਦੇ ਆ ਵੀ ਚੱਲ ਇੱਥੇ ਮੀਂਹ ਪੈ ਜਾਣ, ਹਾਏ ਇੱਥੇ ਕਿਹੜਾ ਪਾਥੀਆਂ ਭਿੱਜਦੀਆਂ ਨੇ ਜਾਂ ਮੱਝਾਂ ਨੂੰ ਪੱਠੇ ਪਾਉਣੇ ਆ ਹਨਾ। ਤੇ ਪੰਜਾਬ ਤੇ ਪ੍ਰਮਾਤਮਾ ਰਹਿਮ ਕਰੇ, ਤਰਸ ਕਰੇ ਪੰਜਾਬ ਵੱਲੀ, ਜਿਹੜੇ ਇੰਨੇ ਹੜ੍ਹ ਪੰਜਾਬ ਦੇ ਵਿੱਚ ਆਏ ਹੋਏ ਆ ਤੇ ਲੋਕ ਘਰੋਂ ਬੇਘਰ ਹੋਏ ਪਏ, ਬਹੁਤ ਦੁੱਖ ਹੁੰਦਾ, ਰੋਣ ਆਉਂਦਾ ਵੀਡੀਓ ਦੇਖ ਦੇਖ ਕੇ, ਬੜਾ ਮਨ ਖਰਾਬ ਹੁੰਦਾ ਵੀ ਕੀ ਬਣ ਗਿਆ, ਕੀ ਸਾਡੇ ਪੰਜਾਬ ਨੂੰ ਨਜ਼ਰ ਲੱਗ ਗਈ। ਕਦੋਂ ਲੋਕੀ ਆਪਦੇ ਪੈਰਾਂ ਤੇ ਹੋਣਗੇ, ਘੱਟੋ ਘੱਟ ਦੋ ਤਿੰਨ ਸਾਲ ਲੱਗ ਜਾਣੇ ਆ ਆਪਦੇ ਪੈਰਾਂ ਤੇ ਖੜੇ ਹੁੰਦਿਆਂ ਨੂੰ। ਫਸਲਾਂ ਜਿਹੜੀਆਂ ਹੁਣ ਮਰ ਗਈਆਂ, ਐਡੀ ਐਡੀ ਮਿੱਟੀ ਚੜ੍ਹ ਗਈ, ਪੈਲੀਆਂ ਬਣਾਉਣੀਆਂ ਕਿੰਨਾ ਖਰਚਾ ਹੋਣਾ ਹਨਾ, ਤੇ ਮਾੜਾ ਬੰਦਾ ਤਾਂ ਊਂ ਹੀ ਨਹੀਂ ਉੱਠ ਸਕਦਾ। ਤੇ ਪਤਾ ਨਹੀਂ ਕੀ ਰੱਬ ਦੀ ਕਰੋਪੀ ਆ, ਕੀ ਹੋਇਆ ਕੀ ਬਣਿਆ। ਮਹਾਰਾਜ ਸਭ ਦਾ ਹੀ ਭਲਾ ਕਰੇ ਵਾਹਿਗੁਰੂ। ਤੇ ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ ਸ਼ੇਅਰ ਸਬਸਕ੍ਰਾਈਬ ਕਰਿਆ ਕਰੋ, ਜਿਉਂਦੇ ਵਸਦੇ ਰਹੋ। ਤੇ ਜਲਦੀ ਜਲਦੀ ਸਬਸਕ੍ਰਾਈਬ ਕਰ ਦਿਓ, ਕਿਉਂਕਿ ਇੱਕ ਸੌ ਕੁਛ ਰਹਿ ਗਏ ਆ ਸਬਸਕ੍ਰਾਈਬਰ ਤੇ ਕੇ ਲੱਗਣ ਵਾਲੀ ਆ, ਤੁਹਾਡੀ ਬਦੌਲਤ ਕੇ ਲੱਗਣੀ ਆ ਉਹਨੂੰ। ਤੇ ਅਸੀਂ ਕੋਸ਼ਿਸ਼ ਕਰਦੇ ਹੁੰਦੇ ਆ ਕਿ ਤੁਹਾਨੂੰ ਜਿੰਨਾ ਵੀ ਵਧੀਆ ਕੁਛ ਦਿਖਾਇਆ ਜਾਵੇ ਜਾਂ ਹਨਾ ਜੋ ਵੀ ਆ ਆਪਾਂ ਗੱਲਾਂ ਬਾਤਾਂ, ਤੇ ਜਿੱਥੇ ਵੀ ਬੈਠੇ ਹੋਈਏ ਆਪਦੇ ਕਹਿੰਦੇ ਹੁੰਦੇ ਪੰਜਾਬ ਦੇ ਨਾਲ ਆਪਦੇ ਜੜ੍ਹਾਂ ਜੁੜੀਆਂ ਵੀਆਂ ਤੇ ਵਤਨ ਆ ਆਪਦਾ, ਬਹੁਤ ਦੁੱਖ ਹੁੰਦਾ। ਕਿਤੇ ਵੀ ਰਹਿੰਦੇ ਹੋਈਏ ਪਰ ਆਪਦੇ ਵਤਨ ਦੀ ਯਾਦ ਜ਼ਰੂਰ ਆਉਂਦੀ ਆ, ਬੜਾ ਮਨ ਖਰਾਬ ਹੁੰਦਾ ਏ। ਹੁਣ ਜਿੰਨੇ ਭੈਣ ਭਰਾ ਜਿਹੜੇ ਵਲੌਗਰ ਨੇ ਵੀਡੀਓ ਪਾਉਂਦੇ ਆ ਹਨਾ, ਤੇ ਦੇਖੀ ਦੀਆਂ ਵਾ, ਜਾਂਦੇ ਆ ਸੇਵਾ ਕਰਨ, ਤੇ ਬਹੁਤ ਚੰਗੀ ਗੱਲ ਆ। ਚਲੋ ਜੇ ਆਪਾਂ ਹੁਣ ਦੁੱਖ ਦੇ ਟਾਈਮ ਦੇ ਵਿੱਚ ਮੋਢੇ ਨਾਲ ਮੋਢਾ ਲਾ ਕੇ ਖੜੇ ਹੋਵਾਂਗੇ, ਚਲੋ ਉਹਨਾਂ ਭੈਣ ਭਰਾਵਾਂ ਨੂੰ ਹੌਸਲਾ ਹੋਊਗਾ, ਹੌਸਲਾ ਮਿਲੂਗਾ। ਕਰ ਤਾਂ ਕੁਛ ਨਹੀਂ ਸਕਦੇ, ਪਰਮਾਤਮਾ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਹੈਗਾ। ਕਾਫੀ ਜਦੋਂ ਆਪਾਂ ਇਹਨਾਂ ਨੂੰ ਗਰਮ ਪਾਣੀ 'ਚ ਰਿੰਨ੍ਹ ਲੈਂਦੇ ਹਨਾ, ਕਾਫੀ ਥੰਧਿਆਈ ਜੀ ਖਤਮ ਹੋ ਜਾਂਦੀ ਆ। ਅੱਜ ਵਿਰਾਜ ਦੇ ਪਾਪਾ ਘਰੇ ਆ, ਮਨਪ੍ਰੀਤ ਦੀ ਛੁੱਟੀ ਕਰਕੇ, ਤੇ ਵਿਰਾਜ ਮਗਰ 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 ਮਗਰ। ਚਲੋ ਠੀਕ ਆ ਜੀ, ਆਪਾਂ ਝਾੜ ਪੂੰਝ ਕਰ ਲਈਏ, ਸਫਾਈ ਕਰ ਲਈਏ, ਸੈਟਿੰਗ ਕਰ ਲਈਏ ਸੋਫੇ ਸਾਫੇ ਦੀ। ਸਾਰੇ ਉਧਰ ਜਸਪ੍ਰੀਤ ਹੋਣੀ ਅੰਦਰ ਲੱਗੇ ਹੋਏ ਸਫਾਈ ਕਰਨ। ਦੇਖੋ ਜੀ, ਬੁਰਾ ਹਾਲ ਆ, ਰਾਤ ਦਾ ਤੂਫਾਨ ਆਇਆ ਹੋਇਆ ਬਹੁਤ ਜ਼ਿਆਦੇ, ਕੁਛ ਨਹੀਂ ਦਿਸ ਰਿਹਾ। ਇੱਧਰ ਬੂਟਿਆਂ ਦਾ ਹਾਲ ਦੇਖ ਲਓ, ਹਵਾ ਇੰਨੀ ਤੇਜ਼ ਆ ਤੇ ਸਾਰਾ ਕੁਛ ਬੰਦ ਆ, ਬੱਸਾਂ, ਗੱਡੀਆਂ, ਟ੍ਰੇਨਾਂ, ਇੱਥੋਂ ਤੱਕ ਕਿ ਜਹਾਜ਼ ਵੀ। ਤੇ ਸਾਡੇ ਸਿਰਫ ਜਿਹੜੀ ਲੋਕਲ ਟ੍ਰੇਨ ਆ ਹਨਾ, ਇੱਥੇ ਨੇੜੇ ਨੇੜੇ ਘੁੰਮਦੀ ਆ, ਬਸ ਉਹ ਚੱਲਦੀ ਆ, ਉਹ ਦਿਖਾਉਣੀ ਤੁਹਾਨੂੰ ਮੈਂ। ਤੇ ਅਜੇ ਅੱਜ ਰਹਿਣਾ ਇਹ, ਮੈਨੂੰ ਲੱਗਦਾ ਦਸ ਵਜੇ ਤੱਕ ਰਹਿਣਾ। ਤੇ ਸਾਰਿਆਂ ਨੂੰ ਕੰਮਾਂ ਤੋਂ ਵੀ ਛੁੱਟੀਆਂ, ਧੁੰਦਲਾ ਦਿਸ ਰਿਹਾ। ਉਹ ਟ੍ਰੇਨ ਜਾਂਦੀ, ਲੋਕਲ ਟ੍ਰੇਨ ਆ ਉਹ। ਸਾਰੇ ਕੰਮਾਂ ਤੋਂ ਵੀ ਘਰੇ ਨੇ, ਸਾਰਿਆਂ ਨੂੰ ਛੁੱਟੀ। ਤੇ ਜਦੋਂ ਲੱਥੂਗਾ, ਬੰਦ ਹੋਊਗਾ ਹਨਾ, ਉਦੋਂ ਕੰਮਾਂ ਤੇ ਜਾ ਸਕਦੇ ਆ। ਤੇ ਐਂ ਆਉਂਦਾ ਪਰੋਲੇ ਬਣ ਬਣ ਕੇ। ਦੇਖੋ ਬਹੁਤ ਜ਼ਿਆਦੇ ਆ, ਮੀਂਹ ਵੀ ਇੰਨਾ ਜ਼ਿਆਦੇ ਆ ਤੇ ਹਵਾ ਵੀ ਹਵਾ ਵੀ ਬਹੁਤ ਹੀ ਜ਼ਿਆਦਾ ਤੇਜ਼ ਆ। ਕੋਈ ਵਿਰਲਾ ਰਿਸਕ ਲੈ ਕੇ ਜਿਹੜਾ ਕੋਈ ਗੱਡੀ ਵਗੈਰਾ ਬਾਹਰ ਲੈ ਕੇ ਜਾਂਦਾ, ਨਹੀਂ ਤਾਂ ਐ ਸੁੰਨ ਸਰਾਂ ਪਈ ਆ, ਚਿੜੀ ਨਹੀਂ ਫਰਕਦੀ ਪਈ। ਮੈਂ ਵੀ ਮਾੜੀਆਂ ਮਾੜੀਆਂ ਬਾਰੀਆਂ ਖੋਲ੍ਹ ਕੇ ਦੇਖੀਆਂ ਨੇ ਵੀ ਕਿੱਦਾਂ। ਤੇ ਇੱਧਰ ਧਰੇ ਨੇ ਆਪਾਂ ਆਲੂ ਉਬਲਣੇ ਤੇ ਬਣਾਵਾਂਗੇ ਆਪਾਂ ਬਰਗਰ। ਚਾਹ ਦਾ ਪਾਣੀ ਰੱਖਿਆ। ਇੱਧਰ ਲੈ ਲਈ ਆਪਾਂ ਇੱਕ ਸ਼ਿਮਲਾ ਮਿਰਚ ਤੇ ਇੱਕ ਪਾਵਾਂਗੇ ਹਰੀ ਮਿਰਚ ਤੇ ਪਾਵਾਂਗੇ ਪਿਆਜ਼। ਸਮਾਨ ਤਿਆਰ ਕਰਦੇ, ਹਜੇ ਸਾਰੇ ਸੁੱਤੇ ਪਏ ਆ, ਮੈਂ ਹੌਲੀ ਹੌਲੀ ਬੋਲਦੀ ਆ। ਹਲੇ ਕੱਲ ਆਲੂਆਂ ਨੂੰ ਵੀ ਖੁੱਲੇ ਹੀ ਰਿੰਨਾਂਗੇ, ਸੀਟੀ ਨਹੀਂ ਲਵਾਉਂਦੇ ਹਲੇ। ਬਹੁਤ ਜ਼ਿਆਦਾ ਬੁਰਾ ਹਾਲ ਆ, ਕੁਛ ਨਹੀਂ ਦਿਸਦਾ।
ਉਹੀ ਤਾਂ ਕਹਿੰਦੇ ਆ ਕਿ ਚਲੋ ਰੱਬ ਇੱਥੇ ਪਾ ਦੇਵੇ ਹਨਾ, ਸਾਡੇ ਪੰਜਾਬ ਤੇ ਮਿਹਰ ਕਰੇ ਪਰਮਾਤਮਾ। ਪਾ ਲਈਏ ਆਪਾਂ ਤੇਲ। ਜਿਹੜੇ ਲੋਕ ਘਰੋਂ ਬੇਘਰ ਹੋਏ ਪਏ ਆ, ਪਰਮਾਤਮਾ ਮਿਹਰ ਕਰੇ, ਆਪਦੇ ਘਰਾਂ 'ਚ ਵਾਪਸ ਜਾਣ। ਥੋੜ੍ਹਾ ਜਿਹਾ ਤੇਲ ਪਾਵਾਂਗੇ ਆਪਾਂ ਬਸ, ਤੇ ਬਾਹਲੇ ਨਰਮ ਨਹੀਂ ਕਰਨੇ, ਥੋੜ੍ਹੇ ਖੜਮੇ ਰੱਖਾਂਗੇ, ਜਿਹੜਾ ਮੂੰਹ ਦੇ ਵਿੱਚ ਆਉਣ, ਟੇਸਟ ਜਿਹਾ ਆਵੇ। ਵੀ ਰਾਜ ਸਿੰਘ ਹਲੇ ਸੁੱਤਾ ਪਿਆ, ਉੱਠ ਕੇ ਫਿਰ ਬਣਾ ਦੂ ਭਾਅ ਦੀ। ਹੁਣ ਇੰਨਾ ਜ਼ਿਆਦਾ ਤੇਜ਼ ਆ ਮੀਂਹ, ਬਹੁਤ ਜ਼ਿਆਦਾ। ਅੱਜ ਸਾਰੇ ਛੁੱਟੀ ਦਾ ਆਨੰਦ ਲੈ ਰਹੇ ਆ। ਪਾਤਾ ਜੀਰਾ ਪਾ ਦਾਂਗੇ ਆਪਾਂ। ਪਿਆਜ਼ ਕੱਟ ਲੈਂਦੇ ਹਾਂ ਬਰੀਕ ਬਰੀਕ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਲਾਲ ਮਿਰਚ, ਕੌੜੀ ਕਾਫੀ ਆ ਇਹ, ਥੋੜ੍ਹੀ ਜਿਹੀ ਪਾਵਾਂਗੇ ਆਪਾਂ, ਹਰੀ ਪਾਈ ਇੱਕ। ਤੇ ਥੋੜ੍ਹੀ ਜਿਹੀ ਪਾਵਾਂਗੇ ਹਲਦੀ ਤੇ ਪੀਸਿਆ ਹੋਇਆ ਧਨੀਆ ਤੇ ਲੂਣ। ਥੋੜ੍ਹੀ ਜਿਹੀ ਪਾਵਾਂਗੇ ਆਪਾਂ ਇਹਦੇ ਵਿੱਚ ਮੇਥੀ। ਮੇਥੀ ਮੇਥੀ ਤੇ ਚਾਰ ਚੰਦ ਲਾ ਦਿੰਦੀ ਹੈ ਹਰ ਇੱਕ ਚੀਜ਼ ਨੂੰ, ਸਬਜ਼ੀ ਭਾਜੀ ਨੂੰ। ਮੈਂ ਤਾਂ ਥੋੜ੍ਹੀ ਜਿਹੀ ਚੌਲਾਂ 'ਚ ਵੀ ਪਾ ਲੈਂਦੀ ਹੁੰਦੀ ਆ ਮੇਥੀ। ਆਲੂ ਪਾ ਦਈਏ। ਅਸੀਂ ਤਾਂ ਪਰੇ ਕਰੀ, ਮੇਰੇ ਕੋਲ ਤਾਂ ਗੇੜੇ ਹੀ ਕੱਢਣ ਆਉਂਦਾ ਹੁੰਦਾ। ਹੂੰ ਆਹ ਭਰ ਦੇ ਵਿੱਚ। ਉਹਨੂੰ ਐ ਹੁੰਦਾ ਵੀ ਮੈਂ ਫਿਰ ਲਾਂ ਜਿੰਨਾ ਵੀ, ਹਜੇ ਹਜੇ ਸੌਣ ਨੂੰ ਨਹੀਂ ਜੀ ਕਰਦਾ ਹੁੰਦਾ ਨਾ ਉਹਦਾ। ਪਾਣੀ ਆਪਣਾ ਲੱਗ ਗਿਆ ਚਾਹ ਦਾ ਰਿੱਝਣ। ਚਲੋ ਠੀਕ ਆ ਜੀ, ਬਣਾ ਲਈਏ ਹੁਣ ਚਾਹ ਪਾਣੀ। ਮਸਾਲਾ ਆਪਾਂ ਤਿਆਰ ਕਰ ਲਿਆ, ਭਾਫਾਂ ਛੱਡੀ ਜਾਂਦਾ। ਤੇ ਇੱਧਰ ਆਪਾਂ ਪਾ ਦਈਏ ਚਾਹ ਪੱਤੀ, ਅਜਵਾਇਣ ਬਾਹਰੋਂ ਤੋੜ ਕੇ ਪਾਈ ਆ। ਤੇ ਬਣਾ ਕੇ ਦਈਏ, ਖਾਈਏ। ਚਲੋ ਠੀਕ ਆ ਜੀ, ਜੇ ਤੁਹਾਨੂੰ ਸਾਡੀਆਂ ਵੀਡੀਓ ਵਧੀਆ ਲੱਗਦੀਆਂ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ। ਜਿਉਂਦੇ ਵਸਦੇ ਰਹੋ। ਅਰਦਾਸ ਕਰਦੇ ਗੁਰੂ ਸਾਹਿਬ ਸਾਰਿਆਂ ਨੂੰ ਪਰਮਾਤਮਾ ਤੰਦਰੁਸਤੀ, ਚੜ੍ਹਦੀ ਕਲਾ ਰੱਖੇ।